ਨਾ ਬਸ ਕੋਈ ਨਹੀਂ ਭਾਈ। ਹਰਪ੍ਰੀਤ, ਮਾਮੇ ਮਾਮੇ ਤੇ ਨਹੀਂ ਖਾ ਲਾ।
ਮੈਂ ਮੈਂ ਤਾਂ ਹੁਣ ਰੋਟੀ ਖਾਊਂਗਾ ਉਹ ਤਾਂ।
ਆਪਣਾ ਪਰਿਵਾਰ ਹੀ ਬੈਠੋ ਉੱਥੇ ਬਾਈ।
ਮਾਮਾ ਜੀ ਆਇਓ।
ਸੱਜੂ।
ਪਹਿਲੇ ਤੇ ਬੈਠੋ, ਆਜੋ ਬਾਈ। ਚਾਹ ਧਰ ਦੇ, ਮੈਂ ਤੁਹਾਨੂੰ ਹੋਰ ਲਿਆ ਦਿੰਦਾ।
ਉਹ ਤੂੰ ਬਹਿ ਜਾ ਯਾਰ, ਉੱਥੇ ਕੀ ਕਰਨਾ? ਇਹ ਆਪਣੇ ਤਾਂ ਹੈਗੇ ਸਾਰੇ, ਕੀ ਪਤਾ ਹੀ ਨਹੀਂ ਤੈਨੂੰ ਹੈਂ? ਰਾਤ ਆਪਾਂ ਉਹਨਾਂ ਕਸਮ ਛੱਡਦੇ, ਬਰਾਬਰੀ ਕਰ ਦੇਂਗੇ।
ਤਾਂ ਫੁੱਲ ਆ ਟਾਵਰ ਹੈਗਾ, ਜੀਓ ਦਾ ਵੀ ਆ, ਏਅਰਟੈਲ ਦਾ ਵੀ ਆ। ਆ ਫਲੈਸ਼ ਰੱਖ ਕੇ ਮੈਂ।
ਝਾਕਦਾ ਦੇਖੀ।
ਇੱਕ ਮਿੰਟ ਬੈਠਾ ਰੇ, ਤਸਵੀਰ ਨੂੰ ਬੁਲਾ ਲਾ, ਫੇਰ ਕਰਾ ਲਿਓ। ਆ ਰਹੇਗੀ ਖੜ ਜਾ।
ਇਹ ਮੈਂ ਤਾਂ ਫੁੱਲ ਰਗੜਦਾ ਤਾਂ
ਬਸ ਆ ਤਾਂ ਸੋਹਣੀ ਆ।
ਸਿੱਧੇ ਮੂੰਹ ਦੀ ਫਿਰ ਮਾਮੀ ਹੋਰ ਪਾਸੇ ਖੜ ਜਾ, ਨਹੀਂ ਕਰਨੀ ਤਾਂ ਆਹ ਸਿੱਧੇ ਮੂੰਹ ਕਰਦਾ। ਮੈਨੂੰ ਆਈਫੋਨ ਦਾ ਇੰਨਾ ਭੇਜਦਾ, ਮੇਰੇ ਕੋਲੇ ਆਈਫੋਨ ਆ, ਤੈਨੂੰ ਐ ਪਤਾ। ਬੜੀ ਘੰਟਾ ਮਾਮੀ।
ਪਾਈ ਦਾ ਨਹੀਂ, ਠੰਡ ਜਾ। ਧਰਮੀ ਕਿੱਧਰ ਗਾ? ਉਹ ਆ ਗਏ।
ਯੈਸ ਮਾਸੀ।
ਮੰਮੀ ਡੈਡੀ ਤਾਂ ਉਹ ਆ ਗਏ।
ਖੜ ਜਾ ਇੱਕ ਮਿੰਟ। ਅਨੂਰ ਫੜੀ ਫੋਨ ਉਰੇ ਕਰ ਬਾਈ, ਉਰੇ ਕਰ। ਡੈਡ ਦੀ ਫੋਟੋ ਐਡਿਟ ਕਰ ਗਏ ਮੇਰੇ ਪਾਪਾ ਦੀ।
ਕਿੱਥੇ ਜਾਣਾ? ਦੇਖੀ, ਮੈਨੂੰ ਫੈਮਿਲੀ ਚ ਪਾਇਆ ਨਹੀਂਗਾ। ਖੜ ਜਾ, ਹੁਣ ਤਾਂ ਹੋ ਗਿਆ ਕੰਮ। ਤੂੰ ਉਹਨਾਂ ਮਾੜੀ ਨੀਤ ਕਰਦੀ ਆ।
ਛੋਟੀਏ ਨਣਦੇ, ਮੁੰਡਾ ਰੋਵੇ ਤੇਰੇ ਵੀਰ ਦਾ।
ਚੱਕ ਲੈ ਸੋਟੀਏ ਨਣਦੇ, ਮੁੰਡਾ ਰੋਵੇ ਤੇਰੇ ਵੀਰ ਦਾ।
ਮੁੰਡਾ ਚੱਕ ਲੈ, ਮੁੰਡਾ ਚੱਕ ਲੈ, ਚੱਕ ਲੈ ਛੋਟੀਏ ਨਣਦੇ, ਮੁੰਡਾ ਰੋਵੇ ਤੇਰੇ ਵੀਰ ਦਾ। ਮੋੜੀ ਦੇ ਮੋੜੀ ਦੇ ਏ ਆ ਏ ਆ ਏ। ਭੂਆ ਪਤਾ ਕੀ ਕਹਿੰਦੀ ਆ? ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ,
ਚੱਕ ਕੇ ਭਤੀਜੇ ਨੂੰ।
ਪੰਜ ਪੌੜੀਆਂ ਚ ਵਾਰਾ ਟੱਪ ਜਾਵਾਂ,
ਚੱਕ ਕੇ ਭਤੀਜੇ ਨੂੰ।
ਪੰਜ ਪੌੜੀਆਂ, ਪੰਜ ਪੌੜੀਆਂ, ਪੌੜੀਆਂ ਚ ਵਾਰਾ ਟੱਪ ਜਾਵਾਂ,
ਚੱਕ ਕੇ ਭਤੀਜੇ ਨੂੰ।
ਮੋੜੀ ਦੇ ਮੋੜੀ ਦੇ ਆ ਏ ਆ ਏ। ਫਿਰ ਭਤੀਜਾ ਪਤਾ ਕੀ ਕਹਿੰਦਾ? ਭੂਆ ਕਹਿ ਕੇ ਮੱਥਾ ਟੇਕਦਾ, ਕਹਿੰਦੇ ਨੇ ਉਹ ਜਾਣੇ ਕਿਤੇ
ਉਹ ਜੜ ਮਾਪਿਆਂ ਦੀ, ਵੀਰ ਦਾ ਭਤੀਜਾ ਮੇਰਾ।
ਨਿਉ ਜੜ ਮਾਪਿਆਂ ਦੀ,
ਵੀਰ ਦਾ ਭਤੀਜਾ ਮੇਰਾ।
ਨਿਉ ਜੜ ਮਾਪਿਆਂ ਦੀ। ਆਜਾ ਬਾਈ, ਹਾਂ ਦੱਸੋ। ਅੱਛਾ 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 ਅੱਛਾ, ਕੋਈ ਗੱਲ ਨਹੀਂ, ਕੋਈ ਨਹੀਂ। ਉਹ ਵਾਰੀ ਵਾਰੀ ਬਰਸੀ ਖੱਟਣ ਗਿਆ ਸੀ, ਵਾਰੀ ਵਾਰੀ ਬਰਸੀ ਖੱਟ ਕੇ ਲਿਆਂਦੇ ਖੀਰੇ, ਭੰਗੜਾ ਤਾਂ ਸਜਦਾ, ਨੱਚਣ ਮੁੰਡੇ ਤੇ ਵੀਰੇ, ਭੰਗੜਾ ਤਾਂ ਸਜਦਾ।
ਖੱਟਣ ਗਿਆ ਸੀ। ਮੁੰਡੇ ਦੇ ਵੀਰੇ, ਭੰਗੜਾ ਤਾਂ ਸਜਦਾ।
ਨੱਚਣ ਮੁੰਡੇ ਤੇ ਵੀਰੇ, ਭੰਗੜਾ ਤਾਂ ਸਜਦਾ।
ਮੁੰਡੇ ਦੇ ਵੀਰੇ, ਭੰਗੜਾ ਤਾਂ ਸਜਦਾ।
ਨੱਚਣ ਮੁੰਡੇ ਤੇ ਵੀਰੇ, ਭੰਗੜਾ ਤਾਂ ਸਜਦਾ।
ਨੱਚਣ ਮੁੰਡੇ ਦੇ ਵੀਰੇ,
ਭੰਗੜਾ ਤਾਂ ਸਜਦਾ। ਬੱਲੇ ਮੋੜੀ ਦੇ ਮੋੜੀ ਦੇ ਏ ਆ ਏ ਆ ਏ। ਇੱਕ ਬੋਲੀ ਬਾਪੂ ਦੇ, ਉਹ ਠੇਡੇ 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 ਬਾਪੂ ਪਾ ਭੰਗੜਾ, ਖੜੀ ਦੇਖਦੀ ਬੇਬੇ ਬਾਪੂ ਪਾ ਭੰਗੜਾ।
ਖੜੀ ਦੇਖਦੀ ਬੇਬੇ ਬਾਪੂ ਪਾ ਭੰਗੜਾ।
ਖੜੀ ਦੇਖਦੀ ਬੇਬੇ ਬਾਪੂ ਪਾ ਭੰਗੜਾ।
ਖੜੀ ਦੇਖਦੀ ਬੇਬੇ
ਬਾਪੂ ਪਾ ਭੰਗੜਾ। ਬੱਲੇ ਮੋੜੀ ਦੇ ਮੋੜੀ ਦੇ ਏ ਹਾ ਏ ਹਾ ਏ। ਹੁਣ ਦਿਓਰ ਭਰਜਾਈ ਕਹਿੰਦੇ, ਕਹਿੰਦੇ ਦਿਓਰ ਨਿਓ ਫਰਮਾਇਸ਼ ਆਈ ਆ, ਕਹਿੰਦੇ ਬਈ ਭਾਬੀ ਤੇ ਵੀ ਬੋਲੀ ਲਾਉਣੀ ਐ।
ਓਏ ਪਿੱਛੇ ਬੱਚੇ।
ਮੈਂ ਕਿਹਾ ਲਾ। ਉਹ ਦਿਓਰ ਸੋਚਦਾ ਆਉਣਾ ਭਾਬੀ ਬਣ ਕੇ ਕਦੋਂ ਪਟੋਲਾ।
ਦਿਓਰ ਸੋਚਦਾ ਆਉਣਾ ਭਾਬੀ ਬਣ ਕੇ ਜਦੋਂ ਪਟੋਲਾ।
ਦਿਓਰ ਸੋਚਦਾ ਆਉਣਾ ਭਾਬੀ ਬਣ ਕੇ ਕਦੋਂ ਪਟੋਲਾ।
ਦਿਓਰ ਸੋਚਦਾ ਆਉਣਾ ਭਾਬੀ ਬਣ ਕੇ ਜਦੋਂ ਪਟੋਲਾ।
ਵੀਰ ਮੇਰੇ ਨੂੰ ਵਿਆਹ ਕੇ ਲਾਇਆ ਜਾਂਦਾ ਰਹੇ ਵਿਚੋਲਾ।
ਵੀਰ ਮੇਰੇ ਨੂੰ ਵਿਆਹ ਕੇ ਲਿਆਇਆ ਜਿਉਂਦਾ ਰਹੇ ਵਿਚੋਲਾ।
ਧਾਗਾ ਹਮਾਰਾ ਦੇ ਦੇ ਭਾਬੀ, ਕਿਉਂ ਰੰਗਦੀ ਤੂੰ ਓਲਾ? ਦਿਓਰ ਸ਼ਰਾਬੀ ਨੇ
ਕਾਲਾ ਰਾਮ।
ਝੋਲਾ ਦਿਓਰ ਸ਼ਰਾਬੀ ਨੇ,
ਕਾਲਾ ਰਾਮ ਕਚੋਲਾ ਦਿਓਰ ਸ਼ਰਾਬੀ ਨੇ,
ਕਾਲਾ ਰਾਮ ਕਚੋਲਾ ਦਿਓਰ ਸ਼ਰਾਬੀ
ਨੇ। ਲੈ ਦੇ ਠਾਕਰਾ ਮੈਨੂੰ ਚੁੰਨੀ ਕਾਲੇ ਦੀ। ਮੋੜੀ ਦੇ ਮੋੜੀ ਦੇ। ਇਧਰੋਂ ਜੇਠ ਨੇ ਉਹ ਸੋਨੀ ਭਾਬੀਏ ਮੇਲ ਵਾਲੀਏ, ਦਿਲ ਵਿੱਚ ਰੱਖਦੀ ਠੱਗੀ ਨੀ ਘੋੜਿਆਂ ਉੱਤੇ ਜੰਨ ਜਾਊਗੀ।
ਓਏ ਹੋਏ।
ਉਹ ਤੇਰੇ ਹੇਠ ਨੂੰ ਬੱਗੀ ਨੀ ਵੀਰ ਮੇਰੇ ਨੂੰ ਕੈਂਠਾ ਕਰਾ ਦੂ।
ਬੱਲੇ।
ਉਹ ਤੈਨੂੰ ਕਰਾ ਦੂ ਸੰਗੀ ਨੀ ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਵੱਗੀ ਨੀ ਮਿੰਨਤਾਂ ਕਰਦੇ ਦੀ।
ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ,
ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ,
ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ,
ਮਿੰਨਤਾਂ ਕਰਦੇ ਦੀ, ਦਾੜੀ ਹੋ ਗਈ ਬੱਗੀ ਨੀ ਮਿੰਨਤਾਂ ਕਰਦੇ ਦੀ। ਉਹ ਮੋੜ ਦੇ ਜਾਣ ਦੇ। ਹਾਂਜੀ।
ਜਵਾਨੀ ਆਵੇ ਬਾਪੂ ਸੁਖ ਬੱਕਰਾ,
ਫੇਰ ਜਵਾਨੀ ਆਵੇ ਬਾਪੂ ਸੁਖ ਬੱਕਰਾ,
ਫੇਰ ਜਵਾਨੀ ਆਵੇ ਬਾਪੂ ਸੁਖ
ਬੱਕਰਾ। ਮੋੜੀ ਦੇ ਮੋੜੀ ਦੇ ਏ ਹ ਏ ਹ ਏ। ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ, ਆ ਵੀਰਾ ਕਰ ਮੇਰੇ ਘਰ ਦੀ ਬੇਨਤੀਆਂ,
ਆ ਵੀਰਾ ਕਰ ਮੇਰੇ ਘਰ ਦੀ ਬੇਨਤੀ।
ਮੋੜੀ ਦੇ ਮੋੜੀ ਦੇ। ਹਾਂਜੀ। ਕਹਾ ਮੁੰਡੇ ਦੀ ਮਾਤਾ ਨੂੰ ਗੋਡੇ ਗੋਡੇ ਚਾਅ ਮੁੰਡੇ ਦੀ ਮਾਤਾ ਨੂੰ,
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 ਮਾਤਾ ਨੂੰ ਗੋਡੇ ਗੋਡੇ ਚਾਅ ਮੁੰਡੇ ਦੀ ਮਾਤਾ ਨੂੰ,
ਮਾਤਾ ਨੂੰ ਗੋਡੇ ਗੋਡੇ ਚਾਅ ਮੁੰਡੇ ਦੀ ਮਾਤਾ ਨੂੰ,
ਉਹ ਮਾਤਾ ਨੂੰ ਗੋਡੇ ਗੋਡੇ ਚਾਅ ਮੁੰਡੇ ਦੀ ਮਾਤਾ ਨੂੰ,
ਮਾਤਾ ਨੂੰ ਗੋਡੇ ਗੋਡੇ ਚਾਅ ਮੁੰਡੇ ਦੀ ਮਾਤਾ ਨੂੰ।
ਹਾਂਜੀ। ਅੱਛਾ ਅੱਛਾ ਅੱਛਾ। ਕਿਸੇ ਦੇ ਮੰਗ ਲਿਆਵਾਂਗੇ
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ ਲਿਆਵਾਂਗੇ,
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਤੋਂ ਮੰਗ ਲਿਆਵਾਂਗੇ,
ਚਿੱਟੇ ਦੰਦ ਗੁਲਾਬੀ ਫੁੱਲ ਕਿਸੇ ਦੇ ਮੰਗ
ਲਿਆਵਾਂਗੇ। ਹੋਰਾਂ ਦੇ ਵੀਰੇ ਤਾਂ ਰੋਡੇ ਪੋਟੇ ਸੁਣੀ ਦੇ,
ਹੋਰਾਂ ਦੇ ਵੀਰੇ ਤਾਂ ਰੋਡੇ ਪੋਟੇ ਸੁਣੀ ਦੇ।
ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ,
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ,
ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ,
ਉਹ ਵੀ ਦਸਵੇਂ ਗੁਰਾਂ ਦਾ
ਸਿੱਖ ਕੁੜੀਓ। ਬੱਲੇ। ਚਲੋ।